ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Congress ਦੀ ਹਾਈ ਕਮਾਂਡ ਨੇ ਵੱਡਾ ਧਮਾਕਾ ਕਰ ਦਿੱਤਾ ਹੈ। ਸੂਬੇ ਦੇ ਪ੍ਰਧਾਨ ਨੂੰ ਲੈ ਕੇ Raja warring ਦੀ ਕਰ ਦਿੱਤੀ ਹੈ ਛੁੱਟੀ, ਕਿਉਂਕਿ Raja warring ਪ੍ਰਧਾਨ ਤੇ ਬਹੁਤ ਵਧੀਆ ਨੇ Congress ਪਾਰਟੀ ਦੇ ਪੰਜਾਬ ਤੋਂ, ਪਲੱਸ ਬੜੇ ਵੱਡੇ ਡਰਪੋਕ ਨੇ, ਯਾਨੀ ਕਿ ਵਿਰੋਧੀ ਧਿਰਾਂ ਦਾ ਇੱਕ ਠੋਕ ਕੇ ਸਾਹਮਣਾ ਨਹੀਂ ਕਰ ਸਕਦੇ Raja warring। ਸ਼ਬਦਾਵਲੀ ਵੀ ਬਹੁਤ ਵਧੀਆ ਹੈ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤੇਰਾਂ ਦੇ ਵਿੱਚੋਂ ਸੱਤ ਉਮੀਦਵਾਰ ਜਿੱਤੇ ਗਏ। Raja warring ਨੇ ਜਗ੍ਹਾ ਜਗ੍ਹਾ ਤੇ ਜਾ ਕੇ ਪ੍ਰਚਾਰ ਕੀਤਾ, ਪਲੱਸ ਆਪਦੀ ਸੀਟ ਵੀ ਜਿੱਤੀ ਗਈ, ਲੇਕਿਨ Raja warring ਨੂੰ ਨਜ਼ਰ ਅੰਦਾਜ਼ ਕਰ ਦਿੱਤਾ ਗਿਆ ਹੈ Congress ਦੀ ਹਾਈ ਕਮਾਂਡ ਵੱਲੋਂ। ਆਖਰਕਾਰ Congress ਪਾਰਟੀ ਵੱਲੋਂ ਨਵਾਂ ਪ੍ਰਧਾਨ ਕੌਣ ਹੋਵੇਗਾ? ਲੱਗਦਾ ਹੈ ਕਿ ਜਿਮਨੀ ਚੋਣਾਂ ਦੇ ਵਿੱਚ ਬੜਾ ਵੱਡਾ ਪੰਗਾ ਲੈ ਲਿਆ ਹੈ ਸਾਰੇ ਹੀ ਸਿਆਸੀ ਆਗੂਆਂ ਦੇ ਨਾਲ ਜਿਹੜੇ ਪੰਜਾਬ ਤੋਂ ਨੇ Congress ਪਾਰਟੀ ਵੱਲੋਂ। ਜਦੋਂ ਚਲਦੀਆਂ ਜਿਮਨੀ ਚੋਣਾਂ ਦੇ ਵਿੱਚ Raja warring ਵੱਲੋਂ ਕਿਹਾ ਗਿਆ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਐਜ਼ ਏ ਮੁੱਖ ਮੰਤਰੀ ਦਾ ਚਿਹਰਾ Congress ਪਾਰਟੀ ਵੱਲੋਂ ਮੈਂ ਹੋਵਾਂਗਾ, ਲੇਕਿਨ ਦੂਸਰੇ ਪਾਸੇ ਡਰਪੋਕ ਵੀ ਨੇ। ਇਧਰ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ ਅਤੇ ਸੁਖਪਾਲ ਸਿੰਘ ਖਹਿਰਾ ਵਰਗੇ ਵੀ ਚਾਹੁੰਦੇ ਨੇ ਕਿ ਅਸੀਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਸਾਨੂੰ ਭਾਰਤ Congress ਪਾਰਟੀ ਜਿਹੜੀ ਨਿਰਧਾਰਤ ਕਰੇ, ਲੇਕਿਨ ਇਸ ਦੇ ਵਿੱਚ ਬੜਾ ਵੱਡਾ ਬਵਾਲ ਮਚ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਰਾਜੇ ਵੜਿੰਗ ਦੀ ਛੁੱਟੀ ਕਰ ਦਿੱਤੀ ਗਈ ਹੈ Congress ਦੀ ਹਾਈ ਕਮਾਂਡ ਵੱਲੋਂ। ਦੂਸਰੇ ਪਾਸੇ ਫਿਰ ਇੱਕ ਵਾਰ ਦਹਾੜ ਮਾਰ ਦਿੱਤੀ ਹੈ ਨਵਜੋਤ ਸਿੰਘ ਸਿੱਧੂ ਨੇ। ਨਵਜੋਤ ਸਿੰਘ ਦੀ ਐਂਟਰੀ ਨੇ ਇੱਕ ਵਾਰ ਫਿਰ ਬਵਾਲ ਮਚਾ ਦਿੱਤਾ ਹੈ Congress ਪਾਰਟੀ ਦੇ ਵਿੱਚ। ਦੂਸਰੇ ਪਾਸੇ ਹੁਣ Congress ਪਾਰਟੀ ਦਾ ਪ੍ਰਧਾਨ ਕੌਣ ਹੋਵੇਗਾ, ਇਸ ਉੱਤੇ ਗੱਲਬਾਤ ਕੀਤੀ ਹੈ ਕਪੂਰਥਲਾ ਦੇ ਸਾਬਕਾ ਵਿਧਾਇਕ ਰਾਣਾ ਗੁਰਜੀਤ ਨੇ। ਰਾਣਾ ਗੁਰਜੀਤ ਦੀ ਸਿੱਧੀ ਗੱਲਬਾਤ ਹੈ Congress ਦੀ ਹਾਈ ਕਮਾਂਡ ਨਾਲ। ਉਹਨਾਂ ਨੇ ਸੱਚ ਦੱਸ ਦਿੱਤਾ ਹੈ ਕਿ Congress ਪਾਰਟੀ ਵੱਲੋਂ ਕਿਹੜਾ ਨਵਾਂ ਪ੍ਰਧਾਨ ਬਣਾਇਆ ਜਾਵੇਗਾ। ਉਹਨਾਂ ਕਿਹਾ Raja warring ਡਰਪੋਕ ਨੇ, ਇਸ ਕਰਕੇ ਵਿਰੋਧੀ ਧਿਰਾਂ ਦਾ ਡਟ ਕੇ ਮੁਕਾਬਲਾ ਜਾਂ ਉਹਨਾਂ ਦੀ ਬਿਆਨਬਾਜ਼ੀ ਦਾ ਜਵਾਬ ਨਹੀਂ ਦੇ ਸਕਦੇ Raja warring। Raja warring ਘਬਰਾਉਂਦੇ ਵੀ ਨੇ, ਬਖਲਾਉਂਦੇ ਵੀ ਨੇ। ਇਧਰ ਨਵਾਂ ਨਾਮ ਆ ਰਿਹਾ ਹੈ ਕਿ ਜਿਸ ਨੂੰ Congress ਦੀ ਹਾਈ ਕਮਾਂਡ ਜਿਹੜੀ ਹੈ ਉਹਦੇ ਉੱਤੇ ਮੋਹਰ ਲਾਉਣ ਜਾ ਰਹੀ ਹੈ। ਪਹਿਲਾ ਨਾਮ ਆ ਰਿਹਾ ਹੈ ਨਵਜੋਤ ਸਿੰਘ ਸਿੱਧੂ ਦਾ, ਦੂਸਰਾ ਨਾਮ ਆ ਰਿਹਾ ਹੈ ਖੇਡ ਮੰਤਰੀ ਰਹੇ Congress ਪਾਰਟੀ ਵੱਲੋਂ Pargat singh ਹਲਕਾ ਜਲੰਧਰ ਤੋਂ, ਯਾਨੀ ਦੋਹਾਂ ਨਾਮਾਂ ਦੇ ਵਿੱਚੋਂ ਕਿਸੇ ਦੇ ਨਾਮ ਉੱਤੇ ਵੀ ਮੋਹਰ ਲੱਗ ਸਕਦੀ ਹੈ Congress ਦੀ ਹਾਈ ਕਮਾਂਡ ਵੱਲੋਂ। ਲੇਕਿਨ ਜੇ ਗੱਲ ਕਰੀਏ, ਨਵਜੋਤ ਸਿੰਘ ਸਿੱਧੂ ਨਾਲੋਂ ਜ਼ਿਆਦਾ ਪਲੜਾ ਭਾਰੀ ਇਹਨਾਂ ਦਿਨਾਂ ਦੇ ਵਿੱਚ Pargat singh ਦਾ ਦਿਖ ਰਿਹਾ ਹੈ, ਕਿਉਂਕਿ ਉਹ ਮੌਜੂਦਾ ਵਿਧਾਇਕ ਵੀ ਨੇ Congress ਪਾਰਟੀ ਦੇ, ਦੂਸਰੇ ਪਾਸੇ ਉਹ ਖੇਡ ਮੰਤਰੀ ਵੀ ਰਹਿ ਚੁੱਕੇ ਨੇ ਪੰਜਾਬ ਤੋਂ, ਐਜੂਕੇਸ਼ਨ ਮੰਤਰੀ ਵੀ ਰਹਿ ਚੁੱਕੇ ਨੇ। ਰਾਣਾ ਗੁਰਜੀਤ ਨੇ ਦੱਸਿਆ ਕਿ ਕਿਸੇ ਵੀ ਸਮੇਂ Congress ਪਾਰਟੀ ਦੀ ਹਾਈ ਕਮਾਨ ਪ੍ਰਧਾਨਗੀ ਵਾਲਾ ਤਾਜ Pargat singh ਦੇ ਸਿਰ ਦੇ ਉੱਪਰ ਰੱਖ ਸਕਦੀ ਹੈ। ਉਹਨਾਂ ਨੇ ਕਿਹਾ ਕਿ ਸੁਚਾਰੂ ਨੇ, ਬੇਬਾਕ ਹੋ ਕੇ ਬੋਲਦੇ ਨੇ, ਡਰਪੋਕ ਨਹੀਂ ਅਤੇ ਵਿਰੋਧੀ ਧਿਰਾਂ ਦਾ ਡਟ ਕੇ ਮੁਕਾਬਲਾ ਕਰਦੇ ਨੇ ਸਾਬਕਾ ਖੇਡ ਮੰਤਰੀ ਅਤੇ ਮੌਜੂਦਾ ਵਿਧਾਇਕ Congress ਪਾਰਟੀ ਤੋਂ ਹਲਕਾ ਜਲੰਧਰ Pargat singh। ਇਸ ਲਈ Pargat singh ਅਤੇ ਨਵਜੋਤ ਸਿੰਘ ਸਿੱਧੂ ਉੱਤੇ ਪ੍ਰਧਾਨਗੀ ਵਾਲਾ ਪੱਤਾ Congress ਦੀ ਹਾਈ ਕਮਾਨ ਵੱਲੋਂ ਜਲਦੀ ਹੀ ਖੇਡਿਆ ਜਾਵੇਗਾ। ਵੱਡਾ ਖੁਲਾਸਾ ਕਰ ਦਿੱਤਾ ਹੈ Congress ਪਾਰਟੀ ਦੇ ਸਾਬਕਾ ਵਿਧਾਇਕ ਰਾਣਾ ਗੁਰਜੀਤ ਸਿੰਘ ਹਲਕਾ ਕਪੂਰਥਲਾ ਤੋਂ। ਧੰਨਵਾਦ।